ਦੋਸਤੋ, ਅੱਜ ਆਪਾਂ ਚੱਲੇ ਹਾਂ ਫਰੀਦਕੋਟ ਤੇ ਉੱਥੋਂ ਲੈਣ ਚੱਲੇ ਹਾਂ ਕਾਲੇ ਰੰਗ ਦੀ ਘੋੜੀ।
ਮਸਾਂ ਮਸਾਂ ਆਇਆ ਜੀ ਆਹ ਵਾਲਾ ਭਾਗਾਂ ਵਾਲਾ ਦਿਨ।
ਤੁਹਾਨੂੰ ਘਰੋਂ ਅਸੀਂ ਸਟਾਰਟਿੰਗ 'ਚ ਕਿਹਾ ਸੀਗਾ ਵੀ ਅੱਜ ਕਾਲੀ ਘੋੜੀ ਲੈਣ ਚੱਲੇ ਆਂ। ਪਹਿਲਾਂ ਤਾਂ ਤੁਸੀਂ ਗੈਸ ਕਰੋ, ਇਹ 0 ਮੀਟਰ ਬਿਲਕੁਲ ਮਤਲਬ ਕਿ ਨਵੀਂ ਗੱਡੀ ਹੈ ਤੇ ਖੜੇ ਆਪਾਂ ਸੁਪਰੀਮ ਮੋਟਰ ਤੇ ਫਰੀਦਕੋਟ ਆ। ਬਾਈ ਜੀ, 0 ਮੀਟਰ ਤੇ 0 ਮੀਟਰ ਦੇ ਵਿੱਚ ਜਿਹੜਾ ਇਹਨਾਂ ਨੇ ਡਿਸਕਾਊਂਟ ਦਿੱਤਾ ਨਾ, ਸਾਰੇ ਪੰਜਾਬ ਚੋਂ, ਸਾਰੇ ਰਾਜਸਥਾਨ, ਹਰਿਆਣੇ ਸਾਰੇ ਪਤਾ ਕਰ ਲਿਆ, ਇਹ ਡਿਸਕਾਊਂਟ ਸੁਪਰੀਮ ਮੋਟਰ ਵਾਲੇ ਦੇ ਸਕਦੇ, ਹੋਰ ਕਿਤੇ ਤੋਂ ਨਹੀਂ ਆਪਾਂ ਨੂੰ ਮਿਲਿਆ।
ਜੋ ਵੀ ਕੋਈ ਵੀ ਚੀਜ਼ ਦੇ ਦੇਣਗੇ ਜ਼ਿੰਦਗੀ ਦੇ ਵਿੱਚ, ਜੋ ਇਹ ਦੇ ਸਕਦੇ ਆ ਕੋਈ ਨਹੀਂ ਦੇ ਸਕਦਾ।
ਠੀਕ ਹੈ, ਠੀਕ ਹੈ ਜੀ।
ਜੋ ਇਹ ਮੈਂ ਆਮ ਇੱਕ ਗੱਲ ਇਹਨਾਂ ਬਾਰੇ ਕਹਿਣਾ ਹੁੰਦਾ ਵੀ ਇਹ ਬੰਦੇ ਗੱਡੀ ਦੇ ਦਿੰਦੇ ਆ, ਬੰਦਾ ਮੁੱਲ ਲੈ ਲੈਂਦੇ ਆ, ਬੰਦਾ ਰੱਖ ਲੈਂਦੇ ਆ ਉਹਨੇ ਪੈਸੇ।
ਬਿਲਕੁਲ ਬਿਲਕੁਲ ਜੀ। ਤੇ ਦੋਸਤੋ, ਤੁਹਾਡੇ ਵਾਸਤੇ ਆ, ਤੁਸੀਂ ਗੈਸ ਕਰੋ ਵੀ ਇਹਦੇ ਨੀਚੇ ਕਿਹੜੀ ਗੱਡੀ ਆ ਤੇ ਫਿਰ ਤੁਹਾਨੂੰ ਇਹਦੇ ਬਾਰੇ ਸਾਰੀ ਡਿਟੇਲ ਦਵਾਂਗੇ।
ਕਿਹੜੀ ਗੱਡੀ?
ਬਾਈ ਹੁਣ 0 ਮੀਟਰ ਗੱਡੀਆਂ ਵੀ ਤੇ ਸੈਕਿੰਡ ਹੈਂਡ ਗੱਡੀਆਂ ਵੀ ਤੁਹਾਨੂੰ ਜ਼ੀਰੋ ਵਰਗੀਆਂ ਹੀ ਮਿਲਣਗੀਆਂ।
ਬਿਲਕੁਲ ਜ਼ੀਰੋ ਵਰਗੀਆਂ, ਬਿਲਕੁਲ ਜ਼ੀਰੋ ਵਰਗੀਆਂ।
ਤੇ ਪਹਿਲਾਂ ਆਪਾਂ ਇਹਨਾਂ ਨੂੰ ਗੱਡੀਆਂ ਦਿਖਾ ਲਈਏ ਬਾਈ ਜੀ।
ਹਾਂ, ਗੱਡੀ ਦਿਖਾਉਂਦੇ ਆ, ਇਹ ਪਹਿਲਾਂ ਉਹ ਦਿਖਾਉਂਦੇ ਆ, ਪਹਿਲਾਂ ਉਹ ਦਿਖਾਉਂਦੇ ਆ।
ਇਹ ਦਿਖਾ ਦਈਏ, ਪਹਿਲਾਂ ਉਹ ਦਿਖਾਉਣੇ ਆ ਜੀ, ਪਹਿਲਾਂ ਉਹ ਦਿਖਾਵਾਂਗੇ।
ਰੁਕ ਜਾਓ, ਰੁਕ ਜਾਓ, ਰੁਕ ਜਾਓ, ਰੁਕ।
ਪਹਿਲਾਂ ਦੋਸਤੋ ਆਪਾਂ ਕਿਹੜੀ ਲਈ ਆ ਤੇ ਜਿਹੜੀਆਂ ਇਹਨਾਂ ਕੋਲੇ ਬਾਈ ਹੋਣਾ ਕੋਲੇ ਅੰਦਰ ਖੜੀਆਂ ਨਵੀਆਂ 0 ਮੀਟਰ ਕੰਡੀਸ਼ਨ ਦੀਆਂ, ਉਹ ਵੀ ਤੁਹਾਨੂੰ ਦਿਖਾਉਣੇ ਤੇ ਫਿਰ ਇਸ ਗੱਡੀ ਦੀ ਡਿਟੇਲ ਦਵਾਂਗੇ।
ਹਾਂ,
ਓਨਾ ਚਿਰ ਤੁਸੀਂ ਗੈਸ ਕਰੋ ਵੀ ਕਿਹੜੀ ਗੱਡੀ ਇਹ।
ਜਿਹੜੀਆਂ ਗੱਡੀਆਂ ਤੁਹਾਨੂੰ ਸੈਕੰਡ ਹੈਂਡ ਦੇਣਗੇ ਉਹਨਾਂ ਤੇ ਵੀ ਪਹਿਲੀ ਨਵੀਂ ਗੱਡੀ ਵਾਂਗੂ ਲੋਨ ਸੇਵਾ ਸਾਰੀ ਉਪਲਬਧ ਹੁੰਦੀ ਆ, 100% ਤੱਕ ਵੀ ਲੋਨ ਹੋ ਜਾਂਦਾ।
ਠੀਕ ਹੈ, ਠੀਕ ਹੈ ਜੀ। ਬਿਲਕੁਲ ਬਿਲਕੁਲ ਜੀ।
ਬਰਾੜ ਸਾਹਿਬ ਦੇ ਲਾਤਾ ਮੈਂ ਆਪਾਂ ਲੈਨੇ ਜਾਣ।
ਠੀਕ ਹੈ, ਠੀਕ ਹੈ ਜੀ। ਆਓ ਬਰਾੜ ਸਾਹਿਬ।
ਆਓ ਜੀ ਬਾਈ।
ਤੇ ਦੋਸਤੋ, ਵੀਡੀਓ ਬਹੁਤ ਇੰਟਰਸਟਿੰਗ ਹੋਣ ਵਾਲੀ ਹੈ। ਤੁਸੀਂ ਸਾਰੇ ਸੋਚੋਗੇ ਵੀ 0 ਮੀਟਰ ਸੁਪਰੀਮ ਮੋਟਰ ਕੋਲੇ ਕਿਵੇਂ ਆ ਜਾਂਦੀ, ਆ ਜਾਂਦੀਆਂ। ਮਤਲਬ ਕਿ ਤੁਹਾਨੂੰ ਥੋੜੀ ਜਿਹੀ ਵੇਟ ਕਰਨੀ ਪਊਗੀ, 4-5 ਮਿੰਟ, 10 ਮਿੰਟ। ਲਾਸਟ 'ਚ ਦੱਸਾਂਗੇ ਵੀ 0 ਮੀਟਰ ਗੱਡੀਆਂ ਵੀ ਇਹ ਲਿਆ ਕੇ ਦਿੰਦੇ ਆ। ਤੇ ਬਾਈ ਜੀ, ਕੀ ਡਿਟੇਲ ਗੱਡੀ ਦੀ ਜੀ?
ਇਹ ਗੱਡੀ ਬਾਈ 2016 ਮਾਡਲ ਆ।
ਠੀਕ ਹੈ ਜੀ।
ਠੀਕ ਹੈ ਜੀ, ਇਹ ਡੀਜ਼ਲ ਦੀ ਗੱਡੀ ਹੈ ਜੀ।
ਠੀਕ ਹੈ ਜੀ।
ਇਹ ਆਪਣੀ ਜ਼ੀਟਾ ਵੇਰੀਐਂਟ ਆ, ਜਿਹੜੀ ਪੁਸ਼ ਬਟਨ ਸਟਾਰਟ ਵਾਲੀ ਆ ਗਈ, ਟੌਪ ਤੋਂ ਸੈਕੰਡ ਵੇਰੀਐਂਟ ਹੁੰਦਾ ਇਹ।
ਅੱਛਾ ਜੀ। ਠੀਕ ਹੈ।
ਠੀਕ ਹੈ ਜੀ, ਤੇ ਗੱਡੀ ਦੀ ਇੰਜਨ ਗੇਅਰ ਦੀ ਬਿਲਕੁਲ ਗਾਰੰਟੀ ਆ ਸਾਰੀ, ਇਕੱਲਾ ਬੰਪਰ ਪੇਂਟ ਆ ਗੱਡੀ ਦਾ।
ਠੀਕ ਹੈ ਜੀ।
ਤੇ ਇਹ ਗੱਡੀ
ਸਭ ਤੋਂ ਵੱਡੀ ਗੱਲ ਹੈ ਦੋਸਤੋ ਵੀ ਸੁਖਜਿੰਦਰ ਵੀਰੇ ਵੀ ਦੱਸ ਕੇ ਦਿੰਦੇ ਆ ਜਿਹੜੀ ਚੀਜ਼, ਇਹਨਾਂ ਨੇ ਪਹਿਲਾਂ ਕਹਿਤਾ, ਨਹੀਂ ਤਾਂ ਆਮ ਹੁੰਦਾ ਵੀ ਦੱਸ ਦੇਣਗੇ ਵੀ ਬੰਪਰ ਪੇਂਟ ਆ ਤਾਂ ਬੰਪਰ ਪੇਂਟ ਹੀ ਆ।
ਹਾਂ,
ਇਹ ਨਹੀਂਗਾ ਵੀ ਤੁਹਾਨੂੰ ਕਹਿਣਗੇ ਵੀ ਸਾਰੀ ਅਨਟੱਚ ਹੀ ਆ,
ਇਹ ਬੰਦੇ ਜਿਹੜੀ ਗੱਲ ਕਹਿ ਦੇਣਗੇ ਉਹੀ ਨਿਕਲੂ।
ਉਹ ਹੀ ਨਿਕਲੂਗੀ ਜੀ।
ਬਸ ਇਹ ਬੰਦੇ ਦੀ ਗੱਲ ਕਹੀ ਪੱਥਰ ਤੇ ਲਿਖੀ ਆ।
ਠੀਕ ਹੈ ਜੀ। ਰੇਟ ਵਗੈਰਾ ਕੀ ਹੈ ਜੀ?
ਰੇਟ ਇਹਦਾ 5.25 ਲੱਖ ਰੁਪਇਆ ਡਿਮਾਂਡ ਆ ਬਾਈ ਜੀ ਆਪਣੀ।
ਠੀਕ ਹੈ ਜੀ।
ਬਾਕੀ ਮੌਕੇ ਤੇ ਭਰਾਵਾਂ ਦਾ ਜਿਹੜਾ ਆਪਣੀ ਵੀਡੀਓ ਦੇਖ ਕੇ ਆਊਗਾ, ਮਾਣ ਸਤਿਕਾਰ ਜ਼ਰੂਰ ਕਰਾਂਗੇ।
ਠੀਕ ਹੈ ਬਾਈ ਜੀ।
ਹਾਂਜੀ,
ਠੀਕ ਹੈ। ਤੇ ਅਗਲੀ ਗੱਡੀ ਬਰੀਜਾ।
ਅਗਲੀ ਗੱਡੀ ਆ ਗਈ ਬਾਈ ਜੀ ਬਰੀਜ਼ਾ।
ਠੀਕ ਹੈ ਜੀ।
ਇਹ ZDI ਹੈ ਬਾਈ ਜੀ, 2017 ਮਾਡਲ।
ਠੀਕ ਹੈ।
ਇਹ ਫਸਟ ਓਨਰ ਗੱਡੀ ਆ। ਇਹਦਾ ਵੀ ਇਕੱਲਾ ਬੰਪਰ ਹੀ ਪੇਂਟ ਆ ਤੇ ਗੱਡੀ ਚੱਲੀ ਸਿਰਫ ਤੇ ਸਿਰਫ ਇਹ 57,000 ਕਿਲੋਮੀਟਰ ਆ, With record.
ਠੀਕ ਹੈ ਜੀ। With record ਜੀ।
ਹਾਂਜੀ, ਠੀਕ ਹੈ।
ਤੇ ਇਹਦੀ ਕੀ ਡਿਮਾਂਡ ਵਗੈਰਾ ਹੈ ਜੀ?
ਇਹ ਗੱਡੀ ਦੀ 6,90,000 ਰੁਪਇਆ ਡਿਮਾਂਡ ਹੈ ਨੰਬਰ ਲਾ ਕੇ।
ਠੀਕ ਹੈ ਜੀ। ਇਹਦਾ ਮਤਲਬ ਕਿ ਕੀ ਕੰਡੀਸ਼ਨ ਹੈ ਜੀ?
ਠੀਕ ਆ, ਕੰਡੀਸ਼ਨ ਬਿਲਕੁਲ ਬਾਈ ਜੀ ਓਕੇ, ਇੰਜਨ ਗੇਅਰ ਦੀ ਸਾਰੀ ਨਵੀਂ ਗੱਡੀ ਆ। ਤੁਹਾਨੂੰ ਜਿਵੇਂ ਦੱਸਿਆ ਵੀ ਚੱਲੀ ਸਿਰਫ ਇਹ ਤਾਂ 57,000 ਕਿਲੋਮੀਟਰ ਆ।
57,000 ਚੱਲੀ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ, ਕੁਛ ਵੀ ਨਹੀਂ ਚੱਲੀ ਗਈ। ਜੇ ਆਪਾਂ ਦੇਖੀਏ ਤਾਂ ਸਾਲ ਦਾ 10,000 ਵੀ ਨਹੀਂ ਚੱਲੀ ਇਹ ਤਾਂ।
ਹਾਂਜੀ ਹਾਂ, ਬਿਲਕੁਲ। ਲੋਨ ਵਗੈਰਾ ਹੋ ਜਾਊਗਾ ਜੀ?
ਠੀਕ ਹੈ ਨਾ ਜੀ, ਲੋਨ ਵਗੈਰਾ ਸਾਰੀਆਂ ਗੱਡੀਆਂ ਤੇ ਹੋ ਜਾਊਗਾ ਜੀ। ਜਿੰਨੀਆਂ ਵੀ ਗੱਡੀਆਂ ਆਪਣੇ ਕੋਲ ਹੈਗੀਆਂ ਸਾਰੀਆਂ ਤੇ ਲੋਨ ਸੁਵਿਧਾ ਉਪਲਬਧ ਆ।
ਠੀਕ ਹੈ, ਠੀਕ ਹੈ।
ਤੇ ਇਧਰ ਫੋਰਡ ਦੀ ਆ ਗਈ ਦੋਸਤੋ।
ਠੀਕ ਹੈ ਜੀ। ਇਹ ਫੋਰਡ ਦੀ ਇਕੋ ਸਪੋਰਟ ਆ ਗਈ ਜੀ। ਇਹ ਵੀ ਟੌਪ ਵਾਲਾ ਵੇਰੀਐਂਟ ਆ, ਪੁਸ਼ ਬਟਨ ਵਾਲਾ, ਟਾਈਟੇਨੀਅਮ ਪਲੱਸ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਇਹ ਵੀ ਗੱਡੀ ਸਾਰੀ ਓਰੀਜਨਲ ਗੱਡੀ ਹੈਗੀ ਆ, ਫਸਟ ਓਨਰ ਗੱਡੀ ਆ।
ਬਿਲਕੁਲ ਜੀ। ਠੀਕ ਹੈ ਜੀ।
ਇਹਦੀ 5.5 ਲੱਖ ਰੁਪਈਆ ਡਿਮਾਂਡ ਆ, ਠੀਕ ਹੈ ਜੀ।
ਠੀਕ।
ਬਾਕੀ ਇਹਦੇ 'ਚ ਵੀ ਮਾਣ ਤਾਨ ਭਰਾਵਾਂ ਦਾ ਜ਼ਰੂਰ ਕਰ ਦਿਆਂਗੇ।
ਤੇ ਇਹਦਾ ਨੰਬਰ ਦੇਖੋ ਜੀ, ਨੰਬਰ ਦੇਖੋ ਇਹਦਾ।
ਤੇ ਇਧਰ 93 93।
ਹਾਂਜੀ, ਇਹ ਸਕੋਡਾ ਆਕਟੇਵੀਆ ਆ ਗਈ ਜੀ, ਸਨਰੂਫ ਵਾਲੀ ਆਟੋਮੈਟਿਕ, ਪੰਜਾਬ ਨੰਬਰ ਆ, VIP number ਆ।
ਠੀਕ ਹੈ ਜੀ।
ਜਿੱਦਾਂ ਕਿ ਹੁਣ ਤੁਹਾਨੂੰ ਪਤਾ ਹੀ ਆ, ਪੰਜਾਬ ਸਰਕਾਰ ਨੇ ਨੰਬਰ ਬੜੇ ਮਹਿੰਗੇ ਕਰਤੇ, ਹੁਣ ਇਦਾਂ ਦਾ ਨੰਬਰ ਤੁਸੀਂ ਲੈਣਾ ਲੱਖ ਲੱਖ ਰੁਪਏ ਦਾ ਨੰਬਰ ਹੀ ਹੋ ਗਿਆ, ਠੀਕ ਹੈ ਜੀ।
ਹਾਂ, ਲੱਖ ਲੱਖ ਦੇ ਨੰਬਰ। ਹਾਂਜੀ ਹਾਂਜੀ।
ਇਹ ਗੱਡੀ ਸੈਕਿੰਡ ਓਨਰ ਆ ਬਾਈ ਜੀ।
ਠੀਕ ਹੈ ਜੀ।
ਇਹ ਜਿਹੜੀ ਗੱਡੀ ਹੈਗੀ ਆ, ਆਪਾਂ 6.25 ਲੱਖ ਰੁਪਏ ਦੀ ਦੇ ਦਿਆਂਗੇ।
ਠੀਕ ਹੈ, ਠੀਕ ਹੈ ਬਾਈ।
ਗੱਡੀ ਦੀ ਇੰਜਨ ਗੇਅਰ ਦੀ ਫੁੱਲ ਗਾਰੰਟੀ ਆ।
ਤੇ ਦੋਸਤੋ, ਹੁਣ ਤੁਹਾਨੂੰ ਦਿਖਾਉਣ ਲੱਗੇ ਧਾਕੜ ਗੱਡੀਆਂ, ਜਿਹੜੀਆਂ ਇਹਨਾਂ ਨੇ ਮਤਲਬ ਕਿ ਕੋਕਾ ਪੀਸ ਬਿਲਕੁਲ, ਮੈਂ ਕਹਿੰਦਾ ਵੀ ਘਰੇ ਤੁਸੀਂ ਲੈ ਜਾਓਗੇ ਤੇ ਤੁਹਾਨੂੰ 1 ਰੁਪਿਆ ਉੱਤੇ ਲਾਉਣ ਦੀ ਨਹੀਂ ਲੋੜ ਪੈਣੀ।
ਤੇ ਸੰਧੂ ਸਾਹਿਬ, ਇੱਕ ਗੱਲ ਤੁਹਾਨੂੰ ਹੋਰ ਦੱਸ ਦਿੰਦਾ, ਆਹ ਗੱਡੀਆਂ ਦੇ ਲਾਂਭੇ ਆਉਣਗੇ ਤੁਹਾਨੂੰ, ਇਹ ਲਾਂਭਾ ਆਉਣਗੇ ਉਹਨਾਂ ਨੇ ਇਹ ਮੈਨੂੰ ਨਹੀਂ ਦਿੱਤੀ, ਮੈਨੂੰ ਨਹੀਂ ਦਿੱਤੀ, ਮੈਨੂੰ ਨਹੀਂ ਦਿੱਤੀ।
ਹਾਂਜੀ ਹਾਂਜੀ। ਅੱਛਾ ਜੀ। ਮੈਨੂੰ ਨਹੀਂ ਦਿੱਤੀ। ਸਭ ਤੋਂ ਪਹਿਲਾਂ ਨੰਬਰ ਦੇਖੋ ਤੁਸੀਂ, ਨੰਬਰ ਦੇਖੋ ਦੋਸਤੋ ਤੁਸੀਂ ਗੱਡੀਆਂ ਦੇ, PB 63, PB 65 sorry, ਤੇ 63 63 ਨੰਬਰ ਦੇਖੋ ਤੁਸੀਂ,
ਹਾਂ,
ਹਾਂਜੀ,
ਤੇ ਚੜ੍ਹ ਤੋਂ ਚੜ੍ਹ ਨੰਬਰ ਆ ਸਾਰੀਆਂ ਦੇ।
ਇਹਦੇ ਉੱਪਰ ਉੱਪਰ
ਬਿਲਕੁਲ।
ਹਾਂਜੀ ਹਾਂਜੀ।
5.5 ਲੱਖ ਰੁਪਈਆ ਲੱਗਿਆ ਹੋਇਆ।
ਹਾਂ, ਇਹਦੇ ਤਕਰੀਬਨ 5 ਲੱਖ ਰੁਪਏ ਦੀ ਅਸੈਸਰੀ ਲੱਗੀ ਹੈ ਇਹਦੇ, ਯਾਨੀ ਜਿੰਨੀ ਅਸੈਸਰੀ ਇਹ 'ਚ ਲੱਗ ਸਕਦੀ ਸੀ ਸਾਰੀ ਹੀ ਲੱਗੀ ਹੈ ਜੀ।
ਠੀਕ ਹੈ ਜੀ।
ਕੋਈ ਚੀਜ਼ ਹੈ ਨਹੀਂ ਵੀ ਜਿਹੜੀ ਇਹਦੇ 'ਚ ਨਹੀਂ ਲੱਗੀ ਹੋਈ, ਠੀਕ ਹੈ।
ਬਿਲਕੁਲ ਬਿਲਕੁਲ ਜੀ। ਤੇ ਆਓ ਦੋਸਤ, ਤੇ ਇਹਦਾ ਨਾਲ ਹੀ ਇਹਦਾ ਕਰ ਦਿਓ।
ਇਹਦੇ ਆਪ ਹਾਂਜੀ, ਇਹ ਆਪਾਂ ਪਹਿਲਾਂ ਦੱਸ ਦਈਏ,
ਪਹਿਲਾਂ ਇਹਦੇ ਦੱਸੋ,
ਹਾਂਜੀ ਹਾਂਜੀ ਹਾਂਜੀ।
ਇਹ 2023 ਮਾਡਲ ਹੈ ਜੀ,
ਇਹ ਦੱਸੋ,
ਠੀਕ ਹੈ ਜੀ।
2022 ਮਾਡਲ ਹੈ ਸੌਰੀ। ਇਹ 4x4 manual ਹੈ, ਠੀਕ ਹੈ ਜੀ।
ਮੈਨੂਅਲ 'ਚ।
ਫਸਟ ਓਨਰ ਗੱਡੀ ਹੈਗੀ ਆ ਤੇ ਇਹ 15.5 ਲੱਖ ਰੁਪਈਆ ਡਿਮਾਂਡ ਆ ਆਪਣੀ, ਬਾਕੀ ਮਾਣ ਸਤਿਕਾਰ ਭਰਾਵਾਂ ਦਾ ਇਹਦੇ ਚੋਂ ਕਰ ਦਿਆਂਗੇ।
ਠੀਕ ਹੈ ਜੀ। ਠੀਕ
ਇਸ ਤੋਂ ਬਾਅਦ ਆ ਗਈ ਆਪਣੇ ਕੋਲੇ 2023 ਮਾਡਲ ਦੇ ਵਿੱਚ 4x4 auto, ਤੇ ਨੰਬਰ ਨੂੰ ਇਹਦੇ ਵੀ ਨਿਗਾਹ ਮਾਰ
ਠੀਕ ਹੈ ਬਾਈ ਜੀ। ਆਟੋ ਜੀ।
ਨੰਬਰ ਵੀ ਇਹਦਾ ਵੇਖੋ
ਲਓ, ਨੰਬਰ ਇਹਦਾ ਵੀ VIP ਹੈ ਜੀ,
ਨੰਬਰ ਇਹਦੇ ਵੇਖੋ ਜੀ।
ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਇਹ ਗੱਡੀ ਇਹ ਚੱਲੀ ਸਿਰਫ ਤੇ ਸਿਰਫ 30,000 ਕਿਲੋਮੀਟਰ, ਠੀਕ ਹੈ ਜੀ।
ਠੀਕ ਹੈ ਜੀ।
ਤੇ ਇਹਦੀ ਗੱਡੀ ਦੀ ਡਿਮਾਂਡ ਹੈਗੀ ਹੈ 16.5 ਲੱਖ ਰੁਪਈਆ ਬਾਈ ਜੀ।
ਹੂੰ ਹੂੰ। 16.5 ਜੀ ਆਟੋ 'ਚ।
ਹਾਂਜੀ, ਸਾਰੀ ਓਰੀਜਨਲ ਹੈ, ਇਹ ਆਟੋ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਆਟੋ ਦੇ ਵਿੱਚ ਥਾਰ ਦੀ ਡਿਮਾਂਡ ਬਹੁਤ ਆ, ਥਾਰ ਬਹੁਤ ਘੱਟ ਮਿਲਦੀ ਆ ਆਟੋ, ਤੇ ਉਹ ਵੀ ਇੰਨੀ ਘੱਟ ਚੱਲੀ ਤਾਂ ਜਮਾਂ ਹੀ ਬਹੁਤ ਔਖੀ ਮਿਲਦੀ ਹੈ, ਠੀਕ ਹੈ ਜੀ।
ਬਿਲਕੁਲ ਜੀ। ਬਹੁਤ ਔਖੀ ਮਿਲਦੀ ਹੈ। ਤੇ ਇੱਧਰ ਨੰਬਰ ਦੇਖੋ ਜੀ।
ਹਾਂਜੀ, ਇਹ ਵੀ 23 ਮਾਡਲ ਹੈ ਜੀ। ਇਹ 4x4 ਦੇ ਵਿੱਚ ਮੈਨੂਅਲ ਆ ਗਈ, ਪਰ ਚੱਲੀ ਸਿਰਫ ਤੇ ਸਿਰਫ 24,000 ਕਿਲੋਮੀਟਰ ਹੈ ਜੀ ਇਹ, ਠੀਕ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ। ਬਿਲਕੁਲ ਠੀਕ ਹੈ ਜੀ।
ਇਹਦੀ ਡਿਮਾਂਡ 15.5 ਲੱਖ ਰੁਪਈਆ ਬਾਈ ਜੀ।
15.5 ਜੀ।
ਹਾਂਜੀ,
ਠੀਕ ਹੈ ਜੀ।
ਗੱਡੀਆਂ ਬੋਲੀ ਲੱਗਣ ਵਾਲੀਆਂ ਖੜੀਆਂ, ਪਰ ਕਰਨਗੇ ਮਾਣ ਤਾਣਾ ਹੈ।
ਹਾਂ, ਇਹ ਆ ਗਈ ਫੋਰਚੂਨਰ 4x2 auto ਬਾਈ ਜੀ।
ਮਾਨਤਾ ਨਾਲੇ ਜੀ। ਇੱਧਰ ਦੇਖੋ ਜੀ। ਠੀਕ ਹੈ ਜੀ।
ਇਹ 2016 ਮਾਡਲ ਗੱਡੀ ਆ।
ਠੀਕ ਹੈ।
ਗੱਡੀ ਦੀ ਇਕੱਲਾ ਫਰੰਟ ਬੰਪਰ ਪੇਂਟ ਆ ਤੇ ਸਾਰੀਆਂ ਸਰਵਿਸਾਂ ਟਾਈਮ ਟੂ ਟਾਈਮ ਏਜੰਸੀ ਚੋਂ ਇਹਦੀਆਂ ਹੋਈਆਂ।
ਠੀਕ ਹੈ ਜੀ।
ਲਾਸਟ ਸਰਵਿਸ ਇਹਦੀ 98,000 ਕਿਲੋਮੀਟਰ ਤੇ ਹੋਈ ਵੀ ਆ। ਹੁਣ 1,04,000 ਚੱਲ ਗਈ ਹੈ, ਯਾਨੀ 6,000 ਚੱਲ ਗਈ ਸਰਵਿਸ ਤੋਂ ਬਾਅਦ।
ਠੀਕ ਹੈ ਜੀ।
ਹਜੇ 4000 ਕਿਲੋਮੀਟਰ ਦੇ ਸਰਵਿਸ 'ਚ ਪਏ ਆ ਤੇ ਫਸਟ ਓਨਰ ਹੀ ਗੱਡੀ ਹੈ ਜੀ ਇਹ ਵੀ।
ਹੂੰ ਹੂੰ।
ਤੇ ਇਹ ਜਿਹੜੀ ਗੱਡੀ ਹੈਗੀ ਹੈ, ਨੰਬਰ ਲਵਾ ਕੇ 15.5 ਲੱਖ ਰੁਪਈਆ ਡਿਮਾਂਡ ਆ ਆਪਣੀ, ਬਾਕੀ ਮਾਣ ਸਤਿਕਾਰ ਭਰਾਵਾਂ ਦਾ ਆਪਾਂ ਹਾਂ ਬਿਲਕੁਲ
ਠੀਕ ਹੈ ਜੀ। ਠੀਕ ਹੈ ਜੀ। ਮਾਣ ਸਤਿਕਾਰ ਤਾਂ ਕਰੋਗੇ ਹੀ, ਜਿਹੜਾ ਇੱਥੇ ਆਊਗਾ ਮਾਣ ਸਤਿਕਾਰ ਤਾਂ ਕਰੋਗੇ ਤੁਸੀਂ।
ਕਰਾਂਗੇ ਜੀ, ਬਿਲਕੁਲ ਕਰਾਂਗੇ, ਕਰਾਂਗੇ।
ਬਿਲਕੁਲ ਜੀ।
ਲਓ ਵੀ ਦੋਸਤੋ, ਇੱਧਰ ਆ ਗਈ 3700।
3700 ਨੰਬਰ
ਹਾਂਜੀ,
ਲਓ
ਆਹ 3700 ਨੰਬਰ ਦੇਖੋ ਤੁਸੀਂ।
ਇਹ ਗੱਡੀ ਬਾਈ ਜੀ 2017 ਮਾਡਲ ਆ।
ਠੀਕ ਹੈ ਜੀ।
ਇਹਦਾ ਵੀ ਇਕੱਲਾ ਫਰੰਟ ਬੰਪਰ ਪੇਂਟ ਆ, ਗੱਡੀ ਇਹ ਵੀ ਸਾਰੀ ਓਰੀਜਨਲ ਆ। ਇਹ S10 variant ਆ।
ਠੀਕ ਹੈ ਜੀ। ਹਾਂ ਹਾਂ
ਟਾਇਰ ਲੋਏ 18 ਇੰਚੀ ਆਫਟਰ ਮਾਰਕੀਟ ਦੇ ਅੱਡ ਲੱਗੇ ਹੋਏ ਆ ਬਾਈ ਜੀ। ਠੀਕ ਹੈ ਜੀ।
ਠੀਕ ਹੈ ਜੀ।
ਤੇ ਕੈਪਟਨ ਸੀਟਾਂ ਵਾਲੀ ਟੌਪ ਮਾਡਲ ਗੱਡੀ ਆ ਇਹ।
ਟੌਪ ਮਾਡਲ। ਇਹਦਾ ਕੀ ਪ੍ਰਾਈਸ ਵਗੈਰਾ ਹੈ?
ਇਹਦੀ ਨੰਬਰ ਲਾ ਕੇ 15.5, ਆਪਣਾ 12.5 ਲੱਖ ਰੁਪਈਆ ਡਿਮਾਂਡ ਆ ਆਪਣੀ, ਤੇ ਬਾਕੀ ਮਾਨਤਾਨ ਭਰਾਵਾਂ ਦਾ ਜ਼ਰੂਰ ਕਰ ਦਿਆਂਗੇ।
ਠੀਕ ਹੈ ਜੀ। ਤੇ ਇਹਦਾ ਨੰਬਰ ਚੈੱਕ ਕਰੋ।
ਫੇਰ ਆਪਣੇ ਕੋਲੇ VIP number ਆ ਗਿਆ ਜੀ।
ਵਰਨਾ।
2022 ਮਾਡਲ ਹੈ ਜੀ ਇਹ,
ਜੀ।
ਠੀਕ ਹੈ ਜੀ।
ਤੇ 2022 ਤੱਕ ਹੀ ਡੀਜ਼ਲ ਵਰਨਾ ਆਈ ਆ, 23 'ਚ ਤਾਂ ਪੈਟਰੋਲ ਆਉਣ ਲੱਗ ਗਈ।
ਹੂੰ ਹੂੰ ਪੈਟਰੋਲ ਆ ਗਈ ਜੀ।
ਠੀਕ ਹੈ ਜੀ। ਇਹ ਸਨਰੂਫ ਵਾਲੀ ਮੈਨੂਅਲ ਗੱਡੀ ਹੈ ਜੀ, ਫਸਟ ਓਨਰ ਗੱਡੀ ਆ।
ਠੀਕ ਹੈ ਜੀ।
ਇਹਦਾ ਇੱਕ ਬੰਪਰ ਪੇਂਟ ਆ, ਇੱਕ ਥੋੜੀ ਜਿਹੀ ਫੈਂਡਰ ਦੀ ਟੱਚਿੰਗ ਹੈਗੀ ਆ ਇਹਦੀ ਸਕ੍ਰੈਚ ਕਰਕੇ, ਚੇਂਜ ਕੁਛ ਨਹੀਂਗਾ, ਫੈਂਡਰ ਹੈ ਨਾਲ ਦਾ ਹੀ ਆ।
ਠੀਕ ਹੈ ਜੀ। ਹਾਂਜੀ ਹਾਂਜੀ।
ਠੀਕ ਹੈ ਜੀ।
ਠੀਕ ਹੈ ਜੀ।
ਤੇ ਇਹ ਵੀ ਗੱਡੀ ਫਸਟ ਓਨਰ ਆ। ਇਹ ਜਿਹੜੀ ਗੱਡੀ ਹੈਗੀ ਹੈ 11.5 ਲੱਖ ਰੁਪਈਆ ਡਿਮਾਂਡ ਇਹਦੀ ਆਪਾਂ ਕਰਦੇ ਹਾਂ, ਬਾਕੀ ਮਾਣ ਸਤਿਕਾਰ ਭਰਾਵਾਂ ਦਾ ਜ਼ਰੂਰ ਕਰ ਦਿਆਂਗੇ।
ਠੀਕ ਹੈ ਜੀ।
ਤੇ ਆ ਜੇ ਕੋਈ ਜਮਾਂ ਹੀ ਨਵੀਂ ਲੈਣ ਚੱਲਿਆ
ਇੱਧਰ ਬਾਈ।
ਹਾਂਜੀ,
ਅੱਛਾ, ਠੀਕ।
ਤੇ ਉਹ ਰੁਕ ਜੇ ਤੇ ਰੁਪਈਏ ਉਹਦੇ ਕਿੰਨੇ ਬਚ ਜਾਣੇ ਭਰਾ ਸਾਹਿਬ?
ਨਾਲੇ ਦੋਸਤੋ ਆਪਣੇ ਸ਼ਹਿਰ ਦੀ ਗੱਡੀ PB 15 70 78 ਨੰਬਰ ਵੀ VIP ਆ।
ਇਹ ਹਾਂ ਬਿਲਕੁਲ।
ਆਹ ਦੇਖੋ ਤੁਸੀਂ।
ਇਹ ਗੱਡੀ ਜਿਹੜੀ ਹੈਗੀ ਹੈ ਬਾਈ ਜੀ, ਇਹ ਆਟੋਮੈਟਿਕ ਦੇ ਵਿੱਚ ਆ ਗਈ ਜੀ, ਸਨਰੂਫ ਵਾਲੀ, ਫਸਟ ਓਨਰ ਹੀ ਗੱਡੀ ਹੈਗੀ ਆ।
ਠੀਕ ਹੈ ਜੀ। ਹੂੰ ਹੂੰ ਠੀਕ ਹੈ ਜੀ।
ਠੀਕ ਹੈ ਜੀ। 13.5 ਲੱਖ ਰੁਪਈਆ ਇਹਦੀ ਡਿਮਾਂਡ ਆ, ਬਾਕੀ ਮਾਣ ਸਤਿਕਾਰ ਭਰਾਵਾਂ ਦਾ ਕਰ ਦਾਂਗੇ।
ਠੀਕ ਹੈ।
ਜਿੱਥੋਂ ਤੱਕ ਆਪਣੀ ਗੱਲ ਚੱਲਦੀ ਲੋਨ ਵਾਲੀ, ਲੋਨ ਸਾਰੇ ਪੰਜਾਬ ਦਾ ਜਿੱਥੋਂ ਦਾ ਮਰਜ਼ੀ ਹੋਵੇ, ਸਿਰਫ ਤੇ ਸਿਰਫ ਇਕੱਲਾ ਥੋੜ੍ਹਾ ਜਿਹਾ ਤਰਨਤਾਰਨ ਏਰੀਆ ਜਿਹੜਾ ਹੈਗਾ ਉਹਦੇ ਲੋਨ 'ਚ ਥੋੜ੍ਹੀ ਦਿੱਕਤ ਆਉਂਦੀ ਆ ਵੀ ਉੱਥੇ ਸਾਰੀਆਂ ਫਾਈਨਾਂਸਰਾਂ ਫਾਈਨਾਂਸ ਨਹੀਂ ਕਰਦੀਆਂ।
ਹੂੰ ਹੂੰ ਹਾਂਜੀ ਹਾਂਜੀ।
ਠੀਕ ਆ।
ਹਾਂਜੀ ਹਾਂਜੀ।
ਪੰਜਾਬ ਨੰਬਰ ਤਾਂ ਵੈਸੇ ਉੱਥੇ ਵੀ ਹੋ ਜਾਂਦਾ, ਬਾਹਲੀ ਦਿੱਕਤ ਨਹੀਂ ਆਉਂਦੀ, ਨਹੀਂ ਤਾਂ ਅਦਰਵਾਈਜ਼ ਮਹਿੰਦਰਾ ਫਾਈਨਾਂਸ ਹੀ ਕਰਦੀ ਆ ਉਧਰ ਤਕਰੀਬਨ ਥੋੜ੍ਹਾ ਜਿਹਾ।
ਠੀਕ ਹੈ, ਠੀਕ ਹੈ। ਬਿਲਕੁਲ ਜੀ। ਤੇ ਇੱਧਰ ਦੋਸਤੋ ਆ ਗਈ ਥਾਰ।
ਨੰਬਰ ਫੇਰ ਚੈੱਕ ਕਰਿਓ
ਨੰਬਰ ਚੈੱਕ ਕਰੋ ਪਲੀਜ਼, ਦਿਖਾ ਦੇ ਮਾੜਾ ਨੰਬਰ।
ਨੰਬਰ।
ਇਹ ਵੀ ਮੈਂ ਸੁਣਿਆ ਅਬੋਹਰੋਂ ਆਈ ਹੈ।
ਇਹ ਵੀ ਅਬੋਹਰੋਂ ਆਈ ਹੈ ਬਾਈ ਜੀ। ਹਾਂ, ਇਹ ਗੱਡੀ ਜਿਹੜੀ ਹੈਗੀ ਆ 24 ਮਾਡਲ ਆ ਬਾਈ ਜੀ।
ਠੀਕ ਹੈ ਜੀ।
ਠੀਕ ਆ ਜੀ। ਇਹ 4x2 ਆ, 4x2 ਦੀ ਡਿਮਾਂਡ ਵੀ ਬਹੁਤ ਆ ਇਹਦੀ ਥਾਰ ਦੀ।
ਹੂੰ ਹੂੰ
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਨੰਬਰ ਤਾਂ ਫਿਰ ਲੱਖ ਰੁਪਏ ਵਾਲਾ ਹੀ ਹੈ ਇਹਦਾ, 0707।
ਨੰਬਰ ਫਿਰ ਸਹੀ ਹਨ।
ਠੀਕ ਹੈ।
ਹਾਂਜੀ ਹਾਂਜੀ।
ਤੇ ਗੱਡੀ ਚੱਲੀ ਵੀ ਸਾਰੀ 10,000 ਤੇ 100 ਕਿਲੋਮੀਟਰ ਹੀ ਹੈ।
ਲਓ, ਇਹਨੇ ਤਾਂ ਬੰਦਾ ਟੈਸਟ ਡਰਾਈਵ ਕਰਦਾ।
ਠੀਕ ਹੈ। ਹਾਂ,
ਇਹਦੀ ਕੀ ਕੀਮਤ ਹੈ ਜੀ?
ਇਹ ਗੱਡੀ ਜਿਹੜੀ ਹੈਗੀ ਆ 13.5 ਲੱਖ ਰੁਪਏ ਦੀ ਆਪਾਂ ਗੱਡੀ ਦੇ ਦਿਆਂਗੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ
ਇੱਧਰਲੇ ਪਾਸੇ ਆ ਜਾਓ।
ਲਓ ਵੀ ਦੋਸਤੋ, ਇੱਧਰ ਆਓ, ਤੁਹਾਨੂੰ ਜਿਨ੍ਹਾਂ ਨੇ ਥੋੜੇ ਜਿਹੇ ਘੱਟ ਪੈਸੇ ਲਾਉਣੇ ਤੇ ਚੰਗੀ ਚੀਜ਼ ਲੈਣੀ ਹੈ।
ਹਾਂਜੀ।
ਆਹ ਸਵਿਫਟ ਆ ਗਈ ਜੀ।
ਇਹ ਸਵਿਫਟ ਬਾਈ ਜੀ 2012 ਮਾਡਲ ਆ, VDI।
ਠੀਕ ਹੈ ਜੀ।
ਠੀਕ ਹੈ ਜੀ। ਮੁਕਤਸਰ ਦਾ ਨੰਬਰ ਆ।
ਹੂੰ ਹੂੰ
ਤੇ ਇਹ ਜਿਹੜੀ ਗੱਡੀ ਹੈਗੀ 3.25 ਲੱਖ ਰੁਪਏ ਦੀ ਗੱਡੀ ਆਪਾਂ ਦੇ ਦਿਆਂਗੇ।
ਠੀਕ ਹੈ ਬਾਈ ਜੀ।
ਤੇ ਜੇ ਸੰਧੂ ਸਾਹਿਬ ਤੁਸੀਂ ਪੱਗ ਬੰਨ੍ਹਦੇ ਹੁੰਦੇ ਜਿਵੇਂ ਤੁਹਾਡਾ ਕੱਦ ਆ, ਤਾਂ ਫਿਰ ਤੁਹਾਨੂੰ ਅਸੀਂ ਆਹ ਗੱਡੀ ਦੇਣੀ।
ਹਾਂਜੀ ਹਾਂਜੀ। ਠੀਕ ਹੈ, ਹਾਂਜੀ, ਸਹੀ ਹੈ ਜੀ।
ਇਹ ਰਿਟਜ਼ ਆ ਗਈ ਜੀ, ਤੇ ਨੰਬਰ ਇਹਦਾ ਵੇਖ ਲਓ 4511, HMT 4511 ਵਾਲਾ।
ਰੇਟ 'ਚ ਆ ਗਈ ਜੀ। 45 11। ਹਾਂਜੀ ਹਾਂਜੀ ਹਾਂ।
ਇਹ ਵੀ ਲੋਕ ਬੜਾ ਪਸੰਦ ਕਰਦੇ ਆ, 911 4511।
11.5, ਹਾਂਜੀ ਹਾਂਜੀ।
ਠੀਕ ਹੈ ਜੀ। ਤੇ 2013 ਮਾਡਲ ਗੱਡੀ ਹੈ ਬਾਈ ਜੀ, ਤੇ ਬਠਿੰਡਾ ਨੰਬਰ ਆ, ਲੁਧਿਆਣਾ ਨੰਬਰ ਗੱਡੀ ਹੈ, ਸੈਕਿੰਡ ਓਨਰ ਹੈ ਗੱਡੀ ਇਹ।
ਠੀਕ ਹੈ ਜੀ।
ਇਹਦਾ ਵੀ ਇਕੱਲਾ ਬੰਪਰ ਪੇਂਟ ਆ, ਬਾਕੀ ਗੱਡੀ ਸਾਰੀ ਜੈਨੂਅਨ ਆ। ਠੀਕ ਆ।
ਠੀਕ ਹੈ ਜੀ।
ਇਹ 2,75,000 ਰੁਪਏ ਦੀ ਗੱਡੀ ਆਪਾਂ ਦੇ ਦਿਆਂਗੇ।
ਤੇ ਆ ਜੀ
ਇਹ ਮੋਗਾ ਨੰਬਰ ਆ ਗਈ ਜੀ i20 Asta push button start ਵਾਲੀ।
ਠੀਕ ਹੈ ਜੀ।
ਠੀਕ ਹੈ ਜੀ, ਇਹ ਵੀ ਸੈਕਿੰਡ ਓਨਰ ਗੱਡੀ ਹੈਗੀ ਆ। ਇਹ ਗੱਡੀ ਦੀ 5 ਲੱਖ ਰੁਪਈਆ ਡਿਮਾਂਡ ਆ, ਬਾਕੀ ਭਰਾਵਾਂ ਦਾ ਮਾਣ ਸਤਿਕਾਰ ਮੌਕੇ ਤੇ ਜ਼ਰੂਰ ਕਰ ਦਿਆਂਗੇ।
ਠੀਕ ਹੈ, ਠੀਕ ਹੈ ਜੀ।
ਠੀਕ ਹੈ ਜੀ।
ਤੇ
ਅੱਗੇ ਜਿਹਨੇ ਥੋੜੇ ਪੈਸੇ ਲਾਉਣੇ ਆ, ਇਹ ਆ ਗਈ ਜ਼ੈਨ ਸਟੀਲੋ ਪੈਟਰੋਲ ਦੀ।
ਹਾਂਜੀ ਹਾਂਜੀ। ਠੀਕ ਹੈ ਜੀ, ਪੈਟਰੋਲ ਦੇ।
ਇਹ ਗੱਡੀ ਹੈਗੀ ਤਾਂ 2010 ਹੈ ਜੀ ਮਾਡਲ, ਤੇ ਚੱਲੀ ਸਿਰਫ ਤੇ ਸਿਰਫ 28,000 ਕਿਲੋਮੀਟਰ।
ਹਾਂਜੀ। ਠੀਕ ਹੈ ਜੀ।
28,000 ਵੀ ਨਹੀਂ ਪੂਰਾ ਚੱਲੀ, 27,965 ਕਿਲੋਮੀਟਰ ਗੱਡੀ ਚੱਲੀ ਹੈ।
ਹੂੰ ਹੂੰ।
ਪਾਸਿੰਗ ਇਹਦੀ 2030 ਤੱਕ ਹੋ ਗਈ ਹੈ ਆਲਰੇਡੀ, ਤੇ ਸੈਕਿੰਡ ਓਨਰ ਗੱਡੀ ਹੈ। ਇਹ ਫਰੀਦਕੋਟ ਦਾ ਨੰਬਰ ਹੈ। ਇਹ ਗੱਡੀ 1,70,000 ਰੁਪਏ ਦੀ ਆਪਾਂ ਦੇ ਦਿਆਂਗੇ।
ਠੀਕ ਹੈ। ਤੇ ਇੱਧਰ ਜੀ?
ਇਹ ਵੀ ਤੁਹਾਡੇ ਸ਼ਹਿਰ ਦੀ ਆ ਗਈ ਜੀ, ਉਧਰ ਦੀ ਫਾਜ਼ਿਲਕਾ ਦਾ ਨੰਬਰ ਆ, ਲੀਵਾ।
ਹਾਂ, ਹਾਂਜੀ ਹਾਂਜੀ, ਫਾਜ਼ਿਲਕਾ ਦੇ।
ਇਹ 2016 ਰਜਿਸਟਰਡ 17, ਟੌਪ ਵਾਲਾ ਵੇਰੀਐਂਟ ਆ VXD।
ਹਾਂਜੀ ਹਾਂਜੀ। ਹੂੰ ਹੂੰ।
ਠੀਕ ਹੈ ਜੀ, ਤੇ ਗੱਡੀ ਚੱਲੀ ਹੈ 1,12,000 ਵਿਦ ਸਰਵਿਸ ਰਿਕਾਰਡ।
ਠੀਕ ਹੈ ਜੀ।
ਗੱਡੀ ਬਹੁਤ ਸਾਫ਼ ਹੈ। ਇਹਦੀ ਆਪਾਂ 5,35,000 ਰੁਪਈਆ ਡਿਮਾਂਡ ਕਰਦੇ ਹਾਂ, ਬਾਕੀ ਮੌਕੇ ਤੇ ਭਰਾਵਾਂ ਦਾ ਸਤਿਕਾਰ ਜ਼ਰੂਰ ਕਰ ਦਿਆਂਗੇ।
ਹੂੰ ਹੂੰ। ਠੀਕ ਹੈ ਜੀ। ਤੇ ਇੱਧਰ ਆ ਗਏ ਜੀ।
ਇਹ ਆ ਗਈ ਜੀ ਨਿਸ਼ਾਨ ਦੀ ਟਰੈਨੋ।
ਨਿਸ਼ਾਨ ਟਰੈਂਡੋ।
ਇਹ ਹੈਗੀ ਹੈ 2013 ਮਾਡਲ ਆ, ਟਾਇਰ ਅਲੋਏ ਐਕਸਟਰਾ ਲੱਗੇ ਹੋਏ ਆ, ਸੈਕਿੰਡ ਓਨਰ ਗੱਡੀ ਆ ਬਾਈ ਜੀ ਇਹ।
ਠੀਕ ਹੈ ਜੀ। ਹੂੰ ਹੂੰ। ਠੀਕ ਹੈ ਜੀ।
ਠੀਕ ਆ, ਤੇ ਇਹ ਜਿਹੜੀ ਗੱਡੀ ਹੈਗੀ ਆ ਬਿਲਕੁਲ ਹੀ ਕਹਿ ਲਓ ਲੋਟਰੀ ਵਾਲਾ ਰੇਟ ਆ ਇਹਦਾ, ਸਮਝ ਲਓ 2.5 ਲੱਖ ਰੁਪਏ ਦੀ ਆਪਾਂ ਜੈਸ ਨੂੰ ਗੱਡੀ ਦੇ ਦਿਆਂਗੇ, ਕੋਈ ਬਾਰਗੇਨਿੰਗ ਨਹੀਂ ਇਹਦੇ 'ਚ, ਤੇ 2 2.25 ਲੱਖ ਦਾ ਲੋਨ ਵੀ ਕਰਾ ਦਿਆਂਗੇ।
ਹੂੰ ਹੂੰ। ਠੀਕ ਹੈ ਜੀ। ਅੱਛਾ, ਲੋਨ ਵੀ ਹੋ ਜਾਊਗਾ।
ਹਾਂ
ਠੀਕ ਹੈ।
ਮਤਲਬ 20-25 ਹਜ਼ਾਰ ਰੁਪਈਆ ਲਿਆਵੇ।
ਹਾਂ, ਵੀ 25 30 50 ਹਜ਼ਾਰ ਰੁਪਈਆ ਲਿਆਓ ਤੇ ਗੱਡੀ ਘਰੇ ਲੈ ਜਾਓ।
ਲਿਆਵੇ ਤੇ ਗੱਡੀ ਲੈ ਜਾਓ। ਤੇ ਇੱਧਰ ਜੀ ਆ ਵੋਕਸਵੈਗਨ।
ਵੋਕਸਵੈਗਨ ਵੈਂਟੋ ਆ ਗਈ ਜੀ, ਇਹ 2013 ਮਾਡਲ ਹੈ, ਹਾਈ ਲਾਈਨ ਹੈ ਇਹ, ਟੌਪ ਵਾਲਾ ਵੇਰੀਐਂਟ, ਮੁਕਤਸਰ ਦਾ ਨੰਬਰ ਆ ਗੱਡੀ ਦਾ।
ਠੀਕ ਹੈ ਜੀ। ਹੂੰ ਹੂੰ।
ਇਹ ਗੱਡੀ ਆਪਾਂ 3.25 ਲੱਖ ਰੁਪਏ ਦੀ ਦੇ ਦਿਆਂਗੇ।
ਠੀਕ ਹੈ ਜੀ।
ਠੀਕ ਹੈ ਜੀ।
ਠੀਕ ਹੈ ਜੀ।
ਇਹ ਵੀ ਵੈਂਟੋ ਹਾਈ ਲਾਈਨ ਆ ਗਈ ਜੀ, ਇਹ 2012 ਮਾਡਲ ਆ, ਸਿਲਵਰ ਕਲਰ ਦੀ। ਇਹ ਵੀ ਹਾਈ ਲਾਈਨ ਹੈ, ਟੌਪ ਵਾਲਾ ਵੇਰੀਐਂਟ ਆ।
ਠੀਕ ਹੈ ਜੀ।
ਇਹ ਜਿਹੜੀ ਚੰਡੀਗੜ੍ਹ ਨੰਬਰ ਗੱਡੀ ਆ, ਇਹ ਆਪਾਂ ਜੇ ਵੀਰ ਭਰਾ ਨੇ ਲੈਣੀ ਆ, ਜਿਹੜਾ ਫਿਕਸ ਰੇਟ ਵਾਲੀ ਗੱਲ ਹੀ ਆ ਵੀ 2.25 ਲੱਖ ਰੁਪਏ ਦੀ ਗੱਡੀ ਆਪਾਂ ਦੇ ਦਿਆਂਗੇ।
ਠੀਕ ਹੈ ਜੀ।
ਠੀਕ ਹੈ ਜੀ।
ਤੇ ਆਹ ਗੱਡੀ ਤੇ ਜੀ ਬਰਾੜ ਸਾਹਿਬ ਕਿਤਾਬ ਲਿਖ ਸਕਦੇ ਹੋ।
ਇਹ ਆ ਗਈ ਜੀ ਵੋਕਸਵੈਗਨ ਜੈਟਾ।
ਅੱਛਾ ਜੀ। ਹੂੰ ਹੂੰ।
ਇਹ ਤਾਂ ਮੈਂ ਖੁਦ ਨਵੀਆਂ ਦੋ ਕਢਾ ਕੇ ਚਲਾਈਆਂ, ਵੀ ਜਿਹਨੇ ਇਹ ਗੱਡੀ ਚਲਾ ਲਈ ਇਹ ਤਾਂ ਐਂਡ ਆ, ਫਿਰ ਇਹਦੇ ਉੱਤੇ ਤਾਂ ਹੋਰ ਗੱਡੀ ਕੋਈ ਪਸੰਦ ਨਹੀਂ ਆਉਂਦੀ ਛੇਤੀ ਕੀਤੇ।
ਠੀਕ ਹੈ ਜੀ। ਬਿਲਕੁਲ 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 ਜੀ।
ਐਵਰੇਜ ਵਾਈਜ਼ ਮੰਨ ਕੇ ਚੱਲੋ ਹੁਣ 2000 ਸੀਸੀ ਦੇ ਵਿੱਚ ਇਹ ਜਿਹੜੀ ਗੱਡੀ ਹੈ, ਇਹਦੀ 23 ਦੀ ਐਵਰੇਜ ਮੈਂ ਖੁਦ ਕੱਢੀ ਵੀ ਹੈ।
ਹੂੰ ਹੂੰ। ਲਗਜ਼ਰੀ ਵਾਈਜ਼। ਹੂੰ ਹੂੰ।
ਠੀਕ ਹੈ, ਤੇ comfort wise 8-800 kilometre non stop ਮੇਰੀ ਗੱਡੀ ਚਲਾਈ ਹੋਈ ਹੈ।
ਠੀਕ ਹੈ ਜੀ। ਹੂੰ ਹੂੰ।
ਠੀਕ ਹੈ ਜੀ, 15,000 ਕਿਲੋਮੀਟਰ ਤੋਂ ਸਰਵਿਸ ਹੈ ਇਹਦੀ, ਤੇ ਬਹੁਤ ਵਧੀਆ ਗੱਡੀਆਂ।
ਹੂੰ ਹੂੰ।
ਇਹ ਜਿਹੜੀ ਗੱਡੀ 14 ਮਾਡਲ ਹੈ, ਇਹ ਗੱਡੀ ਆਪਾਂ ਨੰਬਰ ਲਵਾ ਕੇ 5.25 ਲੱਖ ਰੁਪਈਆ ਡਿਮਾਂਡ ਹੈ ਇਹਦੀ, ਬਾਕੀ ਮਾਣ ਸਤਿਕਾਰ ਭਰਾਵਾਂ ਦਾ ਕਰ ਦਿਆਂਗੇ।
ਠੀਕ ਹੈ ਜੀ। ਠੀਕ ਹੈ। ਠੀਕ ਹੈ। ਬਾਕੀ ਦੋਸਤੋ, ਤੁਸੀਂ ਵਿਜ਼ਿਟ ਕਰੋਗੇ ਤਾਂ ਤੁਹਾਨੂੰ ਇੱਥੇ ਇਹਨਾਂ ਕੋਲ ਗੱਡੀਆਂ ਦਾ ਸਟਾਕ ਇੰਨਾ ਜ਼ਿਆਦਾ ਹੈ ਵੀ ਤੁਹਾਨੂੰ ਦਿਖਾਉਣ ਲੱਗੇ ਤਾਂ ਵੀਡੀਓ ਬਾਈ ਜੀ ਘੰਟੇ ਡੇਢ ਦੀ ਬਣ ਜਾਊਗੀ।
ਹਾਂ,
ਬਿਲਕੁਲ ਬਿਲਕੁਲ।
ਤੁਸੀਂ ਇੱਥੇ ਆ ਗਏ ਤੇ ਤੁਸੀਂ ਪੱਕਾ ਗੱਡੀ ਲੈ ਕੇ ਜਾਓਗੇ, ਕਿਉਂਕਿ ਚੜ੍ਹ ਤੋਂ ਚੜ੍ਹ ਇਹਨਾਂ ਕੋਲ ਪੀਸ ਹੁੰਦੇ ਆ। ਤੇ ਦੋਸਤੋ, ਹੁਣ ਉਹ ਟਾਈਮ ਆ ਗਿਆ ਜਦੋਂ ਆਪਾਂ ਗੱਡੀ ਰਿਵੀਲ ਕਰਨ ਲੱਗੇ ਆ।
ਤੇ ਤੁਸੀਂ ਗੈਸ ਕੀਤੇ ਹੋਊਗੇ, ਤੁਹਾਨੂੰ ਪਤਾ ਲੱਗ ਹੀ ਗਿਆ ਹੁਣ ਅੱਧੇ ਭੈਣ ਭਰਾਵਾਂ ਨੂੰ। ਤੇ 0 ਮੀਟਰ ਮਤਲਬ ਕਿ ਗੱਡੀ ਆ, ਤੇ ਬਾਈ ਜੀ ਉਹਨਾਂ ਨਾਲ ਗੱਲ ਕਰਾਉਣੇ। ਬਾਈ ਜੀ, 0 ਮੀਟਰ ਵੀ ਤੁਸੀਂ ਅਰੇਂਜਮੈਂਟ ਕਰਾ ਦਿੰਦੇ ਹੋ ਜੀ?
ਹਾਂਜੀ ਹਾਂਜੀ ਬਾਈ ਜੀ, ਕੋਈ ਵੀ ਗੱਡੀ ਲੈਣੀ ਹੈ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਆ।
ਠੀਕ ਹੈ ਜੀ।
ਜਿਹੜੇ ਭਰਾ ਨੂੰ ਕਈ ਵਾਰ ਹੁਣ ਗੱਡੀਆਂ ਦੀ ਵੇਟਿੰਗ ਹੁੰਦੀ ਹੈ ਏਜੰਸੀਆਂ ਦੇ ਵਿੱਚ, ਸਾਡੇ ਏਜੰਸੀਆਂ ਨਾਲ ਵੀ ਰਿਲੇਸ਼ਨ ਹੈਗੇ ਆ, ਆਪਾਂ ਤੁਹਾਨੂੰ ਬ੍ਰੈਂਡ ਨਿਊ ਗੱਡੀ ਵੀ ਜਿਹੜੀ ਹੈਗੀ ਆ ਉਹ ਔਨ ਸਪੋਟ ਦਵਾ ਦਿਆਂਗੇ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ। ਤੇ ਦੋਸਤੋ, ਆਪਾਂ ਹਾਈਲੈਕਸ ਲਿਆ ਸੀਗਾ, ਬਾਈ ਜੀ ਕਹਿੰਦੇ ਵੀ ਜੇ ਤੁਸੀਂ ਪਹਿਲਾਂ ਸਾਡੇ ਨਾਲ ਮਿਲ ਜਾਂਦੇ ਤਾਂ ਅਸੀਂ ਉਹਦੇ ਤੇ ਵੀ ਤੁਹਾਨੂੰ ਹੋਰ ਡਿਸਕਾਊਂਟ ਦਵਾ ਦੇਣਾ।
ਹਾਂਜੀ ਹਾਂਜੀ ਹਾਂਜੀ
ਤੇ ਹੁਣ ਆਪਾਂ ਕਰੀਏ ਬਾਈ ਜੀ?
ਹਾਂਜੀ ਹਾਂਜੀ, ਬਿਲਕੁਲ ਕਰੀਏ।
ਤੇ ਬਿਲਕੁਲ 0 ਮੀਟਰ ਦੋਸਤੋ, ਤੁਹਾਨੂੰ ਮੀਟਰ ਵੀ ਦਿਖਾ ਦਿੰਨੇ ਆ। ਤੇ ਆਹ ਦੇਖੋ ਜੀ ਤੁਸੀਂ,
ਲਓ ਬਈ ਮੁਬਾਰਕਾਂ।
ਤੇ ਪ੍ਰੀਤ ਇੱਧਰ ਆ ਕੇ ਮੀਟਰ ਦਿਖਾ ਦਿਓ, ਕਈ ਮੇਰੇ ਭਰਾਵਾਂ ਨੂੰ ਹੋਊਗਾ ਵੀ। ਆਹ ਦੇਖੋ ਤੁਸੀਂ, ਲਿਫਾਫੇ ਲਫੂਫੇ ਉਵੇਂ ਚੜੇ ਹੋਏ ਆ। ਤੇ ਜਿਹੜੀ welcome kit ਉਹ ਵੀ ਗੱਡੀ ਦੇ ਵਿੱਚ ਬਾਈ ਜੀ ਹੁਣਾਂ ਨੇ ਆਪਾਂ ਨੂੰ ਦਿੱਤੀ ਹੁਣੇ। ਤੇ ਆਹ ਗੱਡੀ ਲਾ ਕੇ, ਚਾਬੀ ਲਾ ਕੇ ਦਿਖਾ ਦੇ।
ਆ ਲਾ ਚਾਬੀ। ਮੈਂ ਨਾ 51 ਲਿਖਿਆ ਵਾ ਆਹੀ।
ਹਾਂ, 51 ਬਸ, ਹਾਂ।
ਹਾਂ, 51 ਬਸ ਫਿਰ ਇੰਨੇ ਕਿਤੇ ਚੱਲ ਕੋਈ ਆਊਗੀ।
51 ਮੀਟਰ ਕਿਲੋਮੀਟਰ ਚੱਲੀ ਹੋਈ। ਹਾਂ, ਤੇ ਆਹ ਦੋਸਤੋ ਗੱਡੀ ਆ। ਤੇ ਜੇ ਕਿਸੇ ਭੈਣ ਭਰਾ ਨੇ 0 ਮੀਟਰ ਜਾਂ ਵੀ ਥੋੜੇ ਪੈਸੇ ਲਾਉਣੇ, ਨਵੀਆਂ ਵਰਗੀਆਂ ਤੁਸੀਂ ਲੈਣੀਆਂ ਗੱਡੀਆਂ, ਤੇ ਤਾਂ ਵੀ ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਤੇ।